ਟਰੱਕ ਭਰਾ ਦਾਂਗੇ, ਬੋਲੋ ਕਿੰਨੇ ਟਰੱਕ ਭਰਾ ਦਈਏ? ਲਓ।
ਆ ਚੱਕੋ ਭੈਣੋ ਸੂਟ। ਬਈ ਇਹਨਾਂ ਦੇ WhatsApp design ਵੀ ਭੇਜ ਦਿੰਦੇ ਹੋ ਕਈ ਵਾਰ?
WhatsApp ਕਰ ਦਿੰਦੇ ਹਾਂ, ਹਾਂਜੀ। WhatsApp ਤੇ ਕੰਟੈਕਟ ਨੰਬਰ ਤੁਹਾਨੂੰ ਦੇ ਰਹੇ ਹਾਂ ਉਹਦੇ ਤੇ, ਸਕਰੀਨ ਦੇ ਉੱਤੇ।
WhatsApp design ਵੀ ਮੰਗਵਾ ਸਕਦੇ ਹੋ। ਆ ਕਿਹੜਾ ਬਈ?
ਇਹ ਉਹ ਵਾਲਾ ਸੂਟ ਹੈ ਜੀ, ਮੈਨੂੰ ਪਾਕਿਸਤਾਨੀ ਸੂਟ ਦਵਾ ਦੇ ਮਾਈ ਆਵੇ। ਸ਼ੇਅਰ ਕਰਕੇ ਆਜੋ, ਹੋਰ ਤੁਹਾਡਾ ਮਾਨ ਤਾਨ ਕਰਾਂਗੇ।
ਚੱਕ ਬਈ, ਹੁਣ ਸ਼ੇਅਰ ਕਰਕੇ ਆਜੋ, ਪੂਰਾ ਫੁੱਲ ਮਾਨਤਾਨ ਹੋਊਗਾ। ਹਾਂਜੀ, ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭੈਣਾਂ ਤਾਂ ਕਿਹਾ ਕਿਉਂਕਿ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਭੈਣਾਂ ਦੇ ਲਈ। ਅੱਜ ਆਪਾਂ ਮਸ਼ਹੂਰ ਸ਼ਾਪ ਦੇ ਉੱਪਰ ਪਹੁੰਚੇ ਹੋਏ ਹਾਂ, MA traders Malerkotla ਵਿੱਚ। ਬਹੁਤ ਸਾਰੇ ਭੈਣਾਂ ਦੇ ਲਈ ਸੂਟ ਨੇ। ਆਜੋ, ਕਢਾਈ ਵਾਲੇ, ਬਿਨਾਂ ਕਢਾਈ ਵਾਲੇ ਸਾਰੇ ਦਿਖਾ ਦਾਂਗੇ। ਆਜੋ, ਬਹੁਤ ਜ਼ਿਆਦਾ ਸਟਾਕ ਹੈਗਾ ਇਸ ਦੁਕਾਨ ਦੇ ਵਿੱਚ। ਗੱਲਬਾਤ ਕਰਾਂਗੇ ਬਾਈਆਂ ਦੇ ਨਾਲ। ਆਹ ਦੇਖੋ ਕਿੰਨੀ ਸਾਰੀ ਵੈਰਾਈਟੀ ਪਈ ਆ। ਬਾਈ ਜੀ ਸਤਿ ਸ੍ਰੀ ਅਕਾਲ, ਸਲਾਮ ਵਾਲੇਕਮ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ।
ਕਿਵੇਂ ਡਰ ਜਗੇ ਮੈਨੂੰ ਦੇਖ ਕੇ?
ਨਾ ਨਾ ਜੀ, ਡਰਨਾ ਕਿਉਂ ਹੈ? ਹਾਂਜੀ,
ਅੱਛਾ, ਪਹਿਲਾਂ ਐਂ ਦੱਸੋ ਜੀ, ਆਪਣੀ ਸ਼ਾਪ ਕਿੰਨੀ ਕੁ ਪੁਰਾਣੀ ਆ?
ਆਪਣੀ ਸ਼ਾਪ ਨੂੰ ਹੋ ਗਏ ਜੀ 20 ਸਾਲ।
20 ਸਾਲ।
ਹਾਂਜੀ, ਹਰ ਤਰ੍ਹਾਂ ਦੀ ਵੈਰਾਈਟੀ ਭਾਜੀ।
ਕਿੰਨੇ ਕੁ ਤਰ੍ਹਾਂ ਦੇ ਡਿਜ਼ਾਈਨ ਨੇ ਆਪਣੇ ਕੋਲ? ਰਿਟੇਲ ਜਾਂ ਹੋਲਸੇਲ ਦਾ ਕੰਮ ਕਿਵੇਂ?
ਆਪਣਾ ਮੇਨ ਹੋਲਸੇਲ ਦਾ ਕੰਮ ਹੈ। ਬਾਕੀ ਜੇ ਤੁਸੀਂ ਲੈ ਕੇ ਜਾਣਾ ਇੱਕ ਸੈਂਪਲ ਦੇ ਤੌਰ ਤੇ ਪੀਸ, ਸਿੰਗਲ ਪੀਸ ਵੀ ਦੇ ਦਾਂਗੇ ਸੈਂਪਲ ਦੇ ਤੌਰ ਤੇ
ਸੈਂਪਲ ਦੇ ਤੌਰ ਤੇ ਸਿੰਗਲ ਪੀਸ ਵੀ ਮਿਲ ਜੂਗਾ।
ਜੀ।
ਥੋੜੇ ਬਹੁਤੇ ਦਿਖਾਉਂਗੇ ਵੀ ਕਿਸ ਤਰ੍ਹਾਂ ਦੇ ਡਿਜ਼ਾਈਨ ਨੇ? ਭੈਣੋ ਨੋਟ ਕਰ ਲਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਆਪਣੇ ਭਰਾਵਾਂ ਨੂੰ ਤੇ ਆਪਣੇ ਘਰ ਵਾਲਿਆਂ ਤੱਕ ਇਹ ਵੀਡੀਓ ਜ਼ਰੂਰ ਭੇਜ ਦਿਓ ਤੇ ਕਿ ਅਸੀਂ ਸੂਟ ਲੈਣੇ ਨੇ।
ਹਾਂਜੀ ਹਾਂਜੀ,
ਜੇ ਸੂਟ ਲੈਣੇ ਤਾਂ ਬਾਹਲੇ ਘੈਂਟ ਘੈਂਟ ਸੂਟ ਤੁਹਾਡੀ ਨਿਗਾਹ ਦੇ ਵਿੱਚ ਆਪਾਂ ਦਿਖਾਉਂਦੇ ਆਂਗੇ। ਆਹ ਦੇਖੋ, ਆਹ ਲਓ, ਇਹ ਕਿਸ ਤਰ੍ਹਾਂ ਦਾ ਸੂਟ ਆ ਬਈ ਇਹ?
ਲਓ ਜੀ, ਇਹ ਵੀਰ ਜੀ ਕ੍ਰਸ਼ ਬੇਸ ਹੈ ਤੇ ਬੁਟੀਕ ਸਟਾਈਲ ਹੈ ਤੇ ਬਾਟਮ ਐਂਡ ਦੁਪੱਟਾ ਵਰਕ, ਬਹੁਤ ਸੋਹਣਾ ਆਰਟੀਕਲ ਬਣਿਆ ਹੋਇਆ।
ਹਾਂ ਹਾਂ
ਇਹ ਬਾਟਮ ਤੇ ਆਏਗਾ
ਜੀ।
ਤੇ ਇਹ ਵਾਲਾ ਜਿਹੜਾ ਹੈਗਾ ਫੁੱਲ ਫਰੰਟ ਵਰਕ।
ਇਹਦੇ ਚ ਕਿੰਨੇ ਕੁ ਰੰਗ ਨੇਗੇ?
ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ, 4 ਕਲਰ ਹੈ ਤੇ ਇਹਦੇ ਚ 20 ਤੋਂ 25 ਡਿਜ਼ਾਈਨ ਮਿਲ ਜਾਣਗੇ। 20 ਤੋਂ 25 ਡਿਜ਼ਾਈਨ ਦਿਓ ਭਾਈ ਇਹਦੇ।
ਠੀਕ ਹੈ ਜੀ।
ਹਲੋ ਆ ਲਓ ਜੀ, ਇਹਦੇ ਡਿਜ਼ਾਈਨ ਲਓ।
ਆਹ ਚੱਕੋ ਵੀ 20-25 ਡਿਜ਼ਾਈਨ।
25 ਡਿਜ਼ਾਈਨ, 25 ਡਿਜ਼ਾਈਨ, 30 ਡਿਜ਼ਾਈਨ ਮਿਲ ਜਾਣੇ ਆ ਭਾਜੀ ਇਹਦੇ। ਆ ਲਓ,
ਇਹ ਸਾਰਿਆਂ ਦੇ ਡਿਜ਼ਾਈਨ ਵੱਖੋ ਵੱਖਰੇ ਨੇ ਜੀ।
ਸਾਰੇ ਵੱਖੋ ਵੱਖਰੇ ਡਿਜ਼ਾਈਨ ਹੈ ਜੀ।
ਠੀਕ ਹੈ, ਸਾਰਿਆਂ ਦਾ।
ਆ ਲਓ
ਬਈ ਇਹ ਕੱਪੜਾ ਤਾਂ ਨਹੀਂ ਮਰਦਾ ਹੈਗਾ?
ਬਾਈ ਜੀ, ਫੁੱਲ ਗਾਰੰਟੀ, ਫੁੱਲ ਗਾਰੰਟੀ ਦੇਵਾਂਗੇ ਵੀਰ ਜੀ।
ਗਾਰੰਟੀ ਕਿੰਨੇ ਕੁ ਟਾਈਮ ਦੀ?
ਗਾਰੰਟੀ ਮੈਂ ਕਿਹਾ ਜੀ ਲਾਈਫ ਟਾਈਮ ਗਾਰੰਟੀ ਹੈ ਜੀ, ਲਾਈਫ ਟਾਈਮ। ਆ ਲਓ ਸਾਰੇ ਡਿਜ਼ਾਈਨ, ਨਿਊ ਡਿਜ਼ਾਈਨ ਲੇਟੈਸਟ।
ਵੈਸੇ ਲੈ ਵੀ ਭੈਣੋ ਆ ਜਾਓ, ਲੁੱਟ ਲਓ ਮੇਲਾ।
ਆ ਲਓ ਭਾਜੀ,
ਕਿੰਨਾ ਕੁ ਸੂਟ ਪਿਆ ਹੋਊਗਾ?
ਮੈਂ ਕਿਹਾ ਜੀ ਭਾਈ ਟਰੱਕ ਭਰਾ ਦਾਂਗੇ, ਬੋਲੋ ਕਿੰਨੇ ਟਰੱਕ ਭਰਾ ਦਈਏ?
ਪਿਆ ਹੋਊਗਾ ਟਰੱਕ ਕੁ ਤਾਂ।
ਆ ਲਓ ਹੈਂਡ ਵਰਕ
ਇਹ ਵੀ ਸੂਟ ਆ ਭਾਜੀ।
ਉਹਦੇ ਚੱਲ। ਇਹ ਵੀ ਕ੍ਰਸ਼ ਦੇ ਉੱਤੇ ਆ ਵੀਰ ਜੀ। ਇਹ ਸਾਰਾ ਨਵਾਂ ਕੱਪੜਾ ਜਿਹੜਾ ਹੁਣ ਆਇਆ ਨਾ, ਡਿਫਰੈਂਟ ਲੁੱਕ।
ਇਹ ਕਿਹੜਾ ਕੱਪੜਾ ਕਹਿੰਦੇ ਹੋ
ਤੇ ਇੱਕ ਆ ਜੀ ਮਿਲ ਜਾਏਗੀ ਔਰਗੈਂਜ਼ਾ।
ਬਾਈ? ਰੰਗ ਉਹ ਦਿਖਾ ਜਿਹੜੇ ਭੈਣਾਂ ਨੂੰ ਐ ਬਸ ਐਂ ਪਸੰਦ ਆ ਜਾਣ ਤੇ ਤਾਂ ਇੱਥੇ ਆ ਕੇ ਮੇਲਾ ਲੱਗ ਜੇ।
ਰੰਗ ਦਿਖਾ ਫਿਰ ਉਹ ਮੈਂ ਡੱਪ ਤਾਂ।
ਆ ਲਿਆ ਵੀ ਰੰਗ
ਆ ਲਓ ਕਲਰ ਆ ਜਾ।
ਸਰਦਾਰੀ, ਸਰਦਾਰੀ ਰੰਗ ਕੱਢਣ ਲੱਗਿਆਂਗੇ।
ਇਹ ਉਦਾਂ ਹੀ ਭੇਜ ਦੋਗੇ ਜੇ ਕਿਸੇ ਨੂੰ ਚਾਹੀਦਾ ਹੋਵੇ?
ਹਾਂਜੀ, ਡਿਲੀਵਰੀ ਕਰਾ ਦਾਂਗੇ, ਕੋਰੀਅਰ ਕਰਾ ਦਾਂਗੇ ਭਾਜੀ।
ਜਹਾਜ਼ ਰਾਹੀਂ ਡਿਲੀਵਰੀ ਹੋ ਜੂਗੀ, ਪੂਰੇ ਦੇਸ਼ ਵਿਦੇਸ਼ ਦੇ ਵਿੱਚ ਮੰਗਵਾ ਕਿਤੇ ਵੀ ਸਕਦੇ ਹੋਗੇ। ਰੇਟ ਇਹਨਾਂ ਨਾਲ ਚੂਜ਼ ਕਰ ਲਿਓ ਤੁਸੀਂ, ਕਿਵੇਂ ਵੀ ਗੱਲਬਾਤ ਹੈਗੀ।
ਹਰ ਤਰ੍ਹਾਂ ਦੀ ਕਾਟਨ ਦੀ ਵੀ ਵੈਰਾਈਟੀ ਮਿਲ ਜਾਏਗੀ।
ਜਿਵੇਂ ਆਪਣੀਆਂ ਭੈਣਾਂ ਕਹਿੰਦੀਆਂ ਨੇ ਵੀ ਸਲਵਾਰ ਵਰਕ,
ਆ ਲਓ ਕਾਟਨ, ਕਾਟਨ
ਹਾਂ ਠੀਕ ਹੈ ਜੀ।
ਸਾਰੇ ਸਲਵਾਰ ਵਰਕ ਸਾਰੇ ਸੂਟਾਂ 'ਚ।
ਇਹ ਕਾਟਨ ਦੇ ਵਿੱਚ ਹੈ ਜੀ।
ਕੱਪੜਾ ਮਾੜਾ ਨਾ ਦੇ ਦਿਓ ਬਾਈ ਬਣ ਕੇ, ਕਿਤੇ ਗਾਲਾਂ
ਵੀਰ ਜੀ
ਮਾੜਾ ਨਹੀਂ, ਕੱਪੜਾ ਇੱਕ ਵਾਰ ਲੈ ਕੇ ਜਾਣਗੀਆਂ, ਬਾਰ-ਬਾਰ ਆਣਗੀਆਂ।
ਕੱਢੀ ਜਾਣ ਭੈਣਾਂ।
ਇੱਕ ਵਾਰ ਆਓਗੇ ਤਾਂ ਬਾਰ-ਬਾਰ ਆਓਗੇ।
ਅੱਛਾ,
ਚਲੋ
ਜਿਵੇਂ ਗਰਮੀ ਦੇ ਮੌਸਮ ਦੇ ਵਿੱਚ ਪਾਉਣ ਵਾਲਾ ਸੂਟ ਆ ਜਿਹੜਾ
ਇਹ ਆ ਦੇਖੋ, ਫਰੰਟ ਹੈ, ਇਹ ਬਾਟਮ ਤੇ ਵਰਕ ਹੁੰਦਾ। ਹਰ ਇੱਕ ਮਤਲਬ ਜਿੰਨੇ ਵੀ ਸੂਟ ਆਪਾਂ ਬਣਾਉਣੇ ਆ, ਹਰ ਇੱਕ ਦੀ ਸਲਵਾਰ ਤੇ ਵਰਕ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਹੈ ਇਹਦਾ, ਸਲਵਾਰ ਤੇ ਵਰਕ ਦਾ।
ਜੀ।
ਆਹ ਚੀਜ਼ ਜ਼ਰੂਰ ਬਣਾਉਣੇ ਅਸੀਂ। ਇਹ ਸਾਰੀ ਆਪਣੀ ਮੈਨੂਫੈਕਚਰਿੰਗ ਹੈ,
ਨਹੀਂ, ਇਹ ਪੂਰਾ ਕੰਪਲੀਟ ਦਵੋਗੇ ਸੂਟ?
ਪੂਰਾ ਕੰਪਲੀਟ ਸੂਟ ਹੀ ਹੈ ਜੀ ਇਹ। ਉਹ ਸ਼ਰਟ, ਬਾਟਮ ਐਂਡ ਦੁਪੱਟਾ ਚਿਨੌਨ।
ਆ ਚੱਕੋ ਬਾਈ, ਰੰਗ ਹੀ ਬਹੁਤ ਜ਼ਿਆਦੇ ਨੇਗੇ, ਡਿਜ਼ਾਈਨ ਵੀ ਬਹੁਤ ਜ਼ਿਆਦੇ ਹੈਗੇ ਹੈਗੇ।
ਹਲੋ ਹਾਂ ਜ਼ੁਲਫਕਾਰ ਜੀ, ਇੱਕ ਆਹ ਦਿਖਾਓ ਪਾਕਿਸਤਾਨੀ ਸਟਾਈਲ।
ਕਿਹੜਾ ਜੀ?
ਆ ਚੱਕੋ ਪਾਕਿਸਤਾਨੀ ਸਟਾਈਲ ਓਰੀਜਨਲ
ਪਾਕਿਸਤਾਨੀ
ਪਕੜੀ ਰੱਖ
ਪੀਸ।
ਸਟਾਈਲ।
ਲੋ ਪੂਰਾ ਸਟਾਕ। ਇਹ ਵੀ ਸੂਟ ਵੀ ਆਪਣ ਲਵੇ
ਤੇ ਉਹ ਵਾਲਾ ਦਿਓ ਜ਼ੁਲਫ, ਉਹ ਵਾਲਾ ਦਿਓ ਪੀਸ
ਉਹ ਮਹਾਂ ਕਿਤੇ ਬਾਈ ਇਹ ਫੁਲਕਾਰੀ ਆ,
ਪੂਰੇ ਐ ਕਰੋ। ਨਹੀਂ ਨਹੀਂ, ਫੁਲਕਾਰੀ ਨਹੀਂ, ਸੂਟ ਆ ਫੜੋ ਜੀ,
ਜਿਹੜਾ ਨਿਊ ਲੇਟੈਸਟ ਇੱਕ ਹੋਰ ਸਵੇਰੇ ਆਇਆ ਡਿਜ਼ਾਈਨ
ਸੂਟ ਹੈ। ਆ ਲੈ ਬਾਈ ਚੱਕੋ, ਪਾਕਿਸਤਾਨੀ ਕੀ ਕਹਿੰਦੇ ਸੀ ਬਾਈ?
ਦੁਪੱਟਾ ਇਹਦਾ। ਲੋ ਪਾਕਿਸਤਾਨੀ, ਪਾਕਿਸਤਾਨੀ
ਪਾਕਿਸਤਾਨੀ ਸੂਟ ਹੈ ਜੀ ਇਹ, ਪਾਕਿਸਤਾਨੀ।
ਪਾਕਿਸਤਾਨੀ ਸੂਟ ਵਿਕ ਜਾਂਦਾ ਆਪਣੇ ਇੱਧਰ।
ਲਿਆਓ ਜੀ,
ਮੈਂ ਕਹਿਣਾ ਪੂਰਾ ਵਧੀਆ ਜੀ।
ਚੱਕੋ ਬਾਈ ਪਾਕਿਸਤਾਨੀ ਸੂਟ।
ਚਲੋ ਜੀ ਪਾਕਿਸਤਾਨ।
ਨਹੀਂ ਦਰਜੀ ਸਿਉਂ ਦੇਣਗੇ ਇਹਨੂੰ।
ਹਾਂ ਹਾਂ, ਦਰਜੀ ਸਿਉਣਗੇ।
ਠੀਕ ਹੈ।
ਦੇਖੋ
ਆ ਕਿਹੜਾ ਬਾਈ?
ਇਹ ਉਹ ਵਾਲਾ ਸੂਟ ਹੈ ਜੀ, ਮੈਨੂੰ ਪਾਕਿਸਤਾਨੀ ਸੂਟ ਦਵਾ ਦੇ ਮਾਈ ਆਵੇ।
ਬਾਈ ਦੇਖੀ ਚੱਲੋ ਨਾਲ ਦੀ ਨਾਲ, ਠੀਕ ਆ।
ਲਓ ਜੀ
ਬਹੁਤ ਸਾਰੀਆਂ ਵੈਰਾਈਟੀਆਂ ਨੇ, ਹੁਣ ਮੈਂ ਕੀ ਕੀ ਦੱਸਾਂ ਯਾਰ ਤੁਹਾਨੂੰ ਬਾਈ।
ਕੀ ਕੀ ਦਿਖਾਵਾਂ, ਇੱਕ ਆਹ ਦਿਖਾ ਦਿਓ ਵੀਰ ਜੀ। ਹਾਂਜੀ, ਪ੍ਰਿੰਟ ਤੇ ਵਰਕ ਆ ਰਿਹਾ ਜਿਹੜਾ, ਆਹ ਚੀਜ਼ ਉਹੀ ਦਿਖਾ ਰਹੀ ਆ, ਬਿਨਾਂ ਕਢਾਈ ਤੋਂ ਆ, ਮਤਲਬ ਸੋਬਰ ਆਰਟੀਕਲ ਪ੍ਰਿੰਟ ਦੇ ਉੱਤੇ ਹੁੰਦੀ ਹੈ, ਹਲਕੀ ਹਲਕੀ ਕਢਾਈ, ਜਿਵੇਂ ਆਮ ਆਪਾਂ ਰੂਟੀਨ 'ਚ ਪਾਣਾ ਹੈ, ਹਲਕਾ ਫੁਲਕਾ ਬਾਜ਼ਾਰ ਤੇ ਉਹ ਚੀਜ਼ਾਂ ਲਈ ਇਹ ਬੈਸਟ ਹੈਗਾ।
ਇੱਕ ਜਿਹੜੇ ਆਪਣੇ ਆ ਹੁੰਦੇ ਨੇ ਬਾਈ ਬਿਨਾਂ ਕਢਾਈ ਵਾਲੇ ਜਾਂ ਉਹ ਚੀਜ਼ਾਂ ਆਹ। ਠੀਕ ਹੈ।
ਹਲੋ
ਚੱਕੋ ਬਾਈ,
ਨਾਰਮਲ ਵੇਅਰ ਪਾਉਣ ਲਈ ਆ ਜਾਂਦੀਆਂ ਲੇਡੀਜ਼, ਕਹਿੰਦੇ ਆਪਾਂ
ਬਹੁਤ ਸੋਹਣਾ ਸੂਟ ਹੈ,
ਰੰਗ ਤਾਂ ਨਹੀਂ ਉੱਡਦੇ?
ਨੇ ਨਹੀਂ ਨਹੀਂ ਨਹੀਂ
ਗਰੰਟੀ ਜੀ ਕਲਰ ਦੀ,
ਕਿੰਨੀ ਕੁ?
ਨਹੀਂ, ਕੁਛ ਨਹੀਂ ਹੁੰਦਾ ਜੀ।
ਲਾਈਫ ਟਾਈਮ ਗਰੰਟੀ, ਸੂਟ ਫਟ ਜੂਗਾ, ਰੰਗ ਨਹੀਂ ਖਰਾਬ ਹੋਊਗਾ।
ਠੀਕ ਆ,
ਹਾਂਜੀ ਹਲੋ
ਦੇਖੋ
ਸੂਟ ਦੀ ਪੂਰੀ ਗਾਰੰਟੀ ਆ ਬਾਈ। ਰੰਗ ਬਹੁਤ ਜ਼ਿਆਦੇ ਨੇਗੇ, ਉੱਪਰ ਲੈ ਸਕਦੇ ਹੋਗੇ।
ਬਹੁਤ ਵੈਰਾਈਟੀ ਹੈ, ਬਹੁਤ ਕੁਝ ਮੈਂ ਤੁਹਾਨੂੰ ਕੀ ਕੀ ਦਿਖਾਵਾਂ। ਹਲੋ
ਆ ਲਓ, ਲਿਆਈ ਬਈ। ਆਹ ਕੀ ਆ ਬਾਈ ਓਏ?
ਹਾਂ ਦਿਖਾ ਦਿਓ ਬਾਈ।
ਆਹ ਕੀ ਹੈਗਾ ਬਾਈ?
ਬਾਈ ਇਹ ਵਾਲਾ ਹੈਗਾ, ਇਹ ਵੀ ਪਾਕਿਸਤਾਨ ਦੇ ਵਿੱਚ ਹੈ, ਦੂਸਰਾ ਡਿਜ਼ਾਈਨ ਪਾਕਿਸਤਾਨੀ ਸਟਾਈਲ।
ਲਿਆ ਤੋਹਫੇ ਦਿਖਾ। ਆ ਲੈ, ਆ ਲੈ ਬਾਈ ਓਏ।
ਇੱਕ ਆ ਦਿਖਾਈਓ, ਇੱਕ ਆ ਫਰੋਕ ਹੈ ਜੀ, ਫਰੋਕ ਸਟਾਈਲ।
ਹਾਂ,
ਆਹ ਚੀਜ਼ਾਂ ਵੀ ਮਿਲ ਜਾਣੀਆਂ ਆਪਣੇ ਕੋਲੇ। ਅਨਾਰਕਲੀ ਸਟਾਈਲ,
ਇਹ ਬਣਿਆ ਬਣਾਇਆ।
ਇਹ ਬਣਿਆ ਬਣਾਇਆ ਹੁੰਦਾ ਰੈਡੀਮੇਡ, ਫਰੰਟ ਤੇ ਬੈਕ ਵਰਕ ਹੈ, ਤੇ ਇਹਦੇ ਨਾਲ ਦੁਪੱਟਾ ਵੀ ਬੜਾ ਸੋਹਣਾ। ਦੁਪੱਟਾ ਦੇ ਦਿਓ ਬਾਈ, ਆਹ ਦੁਪੱਟਾ ਦੇ ਦਿਓ, ਦੁਪੱਟਾ ਦੇ ਦਿਓ।
ਇਹਦੇ ਸਾਈਜ਼
ਇਹਦਾ ਇਹ ਫ੍ਰੀ ਸਾਈਜ਼ ਹੁੰਦਾ ਵੀਰ ਜੀ, ਇਹਨੂੰ ਜਿੰਨਾ ਮਰਜ਼ੀ ਆਪਾਂ ਲੌਂਗ ਸ਼ਾਰਟ ਮਤਲਬ ਕਰ ਸਕਦੇ ਆ, ਫਿਟਿੰਗ ਹੋਊਗੀ ਹਲੇ ਇਹਦੀ। ਤੇ ਆਹ ਦੁਪੱਟਾ ਇਹਦਾ, ਇਹ ਬ੍ਰਾਈਡਲ ਪੀਸ ਆ ਜਾਂਦੇ ਨੇ, ਬ੍ਰਾਈਡਲ ਮਤਲਬ ਵਿਆਹ ਸ਼ਾਦੀਆਂ ਵਾਲੀਆਂ ਆਈਟਮਾਂ ਨੇ ਇਹ।
ਅੱਛਾ, ਇਹਨੂੰ ਵਧਾ ਘਟਾ ਸਕਦੇ ਆਂਗੇ। ਬਰਾਈਡਲ, ਠੀਕ ਹੈ।
ਇਹ ਚੀਜ਼
ਆ ਲਓ, ਬਾਈ ਜੀ ਐਂ ਦੱਸੋ ਯਾਰ, ਕਿੰਨੇ ਰੁਪਈਆ ਸੂਟ ਸਟਾਰਟ ਕਰਕੇ ਕਿੱਥੇ ਤੱਕ ਦਿੰਦੇ ਹੋਗੇ?
ਵੀਰ ਜੀ ਜਿਵੇਂ ਆਹ ਦੇਖੋ, ਆਹ ਚੀਜ਼ ਹੈ ਅਨਾਰਕਲੀ, ਇਹ ਮਾਰਕੀਟ ਦੇ ਵਿੱਚ ਤੁਹਾਨੂੰ ਘੱਟੋ ਘੱਟ 30,000 ਰੁਪਏ ਦਾ ਪੀਸ ਮਿਲੂਗਾ।
ਹਾਂ, ਆਹ
30,000 ਰੁਪਏ ਦਾ ਪੀਸ ਹੈ, ਸਾਰਾ ਹੈਂਡ ਵਰਕ ਹੋਇਆ, ਫਰੰਟ ਬੈਕ ਬਾਜੂ ਦੁਪੱਟਾ, ਪੂਰਾ ਹੈਵੀ ਪੀਸ ਹੈ। ਆਹ
ਅੱਛਾ,
ਲਓ ਜੀ,
ਲਓ ਆਹ ਚੀਜ਼ ਇਹ ਵੀਰੇ ਆਪਾਂ ਨੂੰ ਪਊਗਾ 17,500 ਰੁਪਏ ਦਾ, ਸਿਰਫ 17,500 ਰੁਪਏ ਦਾ, ਜਿਹੜਾ 30,000 ਰੁਪਏ ਦਾ ਪੀਸ ਹੈ।
ਆਪਾਂ ਕਿੰਨੇ ਦਾ ਦੇਵਾਂਗੇ ਫਿਰ ਇਹ? 17,000।
ਫਰੰਟ ਬੈਕ ਪੂਰਾ ਫੁੱਲ ਕੰਪਲੀਟ ਸੂਟ ਹੈ।
ਨਾਲ ਕੀ ਇਹਦੇ?
ਬਾਟਮ ਵੀ ਹੈ ਇਹਦੀ, ਬਾਟਮ ਤੇ ਵਰਕ ਵੀ ਦਿਖਾਓ
ਠੀਕ ਹੈ ਜੀ।
ਦਿਖਾਣੇ
ਜੀ।
ਤੇ ਘੱਟ ਵਾਲਾ ਸੂਟ ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਘੱਟ ਵਾਲਾ ਸੂਟ ਆਪਣੇ ਕੋਲੇ 500 700 ਸਾਰੀ ਵੈਰਾਈਟੀ ਮਿਲ ਜਾਏਗੀ।
ਠੀਕ ਹੈ ਜੀ।
500 ਤੋਂ ਲੈ ਕੇ ਜਿੰਨੀ ਮਰਜ਼ੀ ਰੇਂਜ ਉੱਪਰ ਚਲੇ ਜਾਓ, 20-25 ਹਜ਼ਾਰ ਤੱਕ।
ਜਿਹੜੀ ਕੋਈ ਭੈਣ ਜਾਂ ਸਾਰਾ ਪਰਿਵਾਰ ਵਿਆਹ ਵਾਲੇ ਆ ਗਏ,
ਹਾਂਜੀ,
ਆ, ਦਿਖਾ 500 ਵਾਲਾ ਵੀ
ਖਾਲੀ ਤਾਂ ਨਹੀਂ ਮੁੜਨ ਦਿੰਦੇ?
ਨਹੀਂ ਖਾਲੀ ਨਹੀਂ
ਸੂਟ।
ਕਿੰਨੇ ਦਾ ਲਿਆ ਬਾਈ?
ਮੁੜਨ ਦਿੰਦੇ ਵੀਰੇ ਆਪਾਂ।
ਓਏ ਆ ਹੈ, ਓਏ ਆਹ ਮੁੰਡਾ ਲੱਭ ਲੱਭ ਲਿਆਉਂਦਾ ਵੈਰਾਈਟੀਆਂ।
ਆਹ ਦੇਖੋ, ਆਹ ਦੇ ਦਿਓ ਵੀਰੇ,
ਕਿੱਧਰੋਂ ਲਿਆਉਣਾ ਬਾਈ?
ਆਹ ਲਿਆਇਆ ਮੁੰਡਾ 500 ਵਾਲਾ
ਕਿਹੜੇ
ਸਾਰੇ
ਸੂਟ।
ਖੱਲ ਖੂੰਜੇ ਚ ਲਿਆਉਣਾ?
500 ਹੀ ਵੈਰਾਈਟੀਆਂ ਨੇ ਆਪਣੀ ਦੁਕਾਨ ਤੇ, ਜਿੱਥੇ ਮਰਜ਼ੀ ਬਾੜੇ ਸਾਰੇ।
ਆਹ ਪਊਗਾ ਜੀ ਆਪਾਂ ਨੂੰ 500 ਰੁਪਏ ਦਾ ਸੂਟ, 500।
ਆਹਾ, ਇਹ ਬਾਈ ਕਦੇ ਉਹੀ ਨਾ ਹੋਵੇ, ਇਹਨੂੰ ਖੋਲ ਕੇ ਵੀ ਦਿਖਾ।
ਬਾਜ਼ਾਰ ਵਿੱਚ ਦੇ ਵਿੱਚ ਇਹੀ ਸੂਟ ਹਜ਼ਾਰ ਹਜ਼ਾਰ ਰੁਪਏ ਨੂੰ ਸੇਲ ਹੁੰਦੇ ਨੇ, ਆਪਾਂ 500 ਹੀ ਦਵਾਂਗੇ
ਖੋਲੋ, ਆ ਲੋ, ਖੋਲੋ, ਆ ਲੋ ਵੀਰੇ
ਆਹ ਸੂਟ 500 ਦਾ, 500 ਦਾ ਸੂਟ ਬਾਈ।
500 ਰੁਪਏ ਦਾ ਦੁਪੱਟਾ ਵਰਕ, ਪਿਓਰ ਦਾ ਦੁਪੱਟਾ ਨਾਲ,
ਇਹਦੇ ਵਿੱਚ ਰੰਗ ਬਾਈ।
ਜਿੰਨੇ ਮਰਜ਼ੀ।
ਰੰਗ ਜਿੰਨੇ ਮਰਜੀ, ਰੰਗ ਬਹੁਤ ਹੈਗੇ।
ਆਜੋ ਭੈਣੋ, ਲੁੱਟ ਲਓ ਮੇਲਾ।
ਆ ਲੋ, ਦੇ ਇਹਦੇ ਕੁਆਂਟੀਟੀ ਲਓ ਜੀ, ਇਹ ਸਾਰੇ 500 ਦੀ ਰੇਂਜ 'ਚ ਨੇ, 500।
ਆ ਚੱਕੋ ਇਹਦੇ ਵਿੱਚ ਰੰਗ, ਆ ਸਾਰੇ 500 ਦੀ ਰੇਂਜ ਚ ਨੇ।
ਤੁਸੀਂ ਤਾਂ ਮੈਨੂੰ 700-800 ਦੀ ਰੇਂਜ।
ਚੱਲ ਬਾਈ, ਹੋਰ ਕੀ ਹੈਗਾ ਬਾਈ? ਆਜੋ ਕਿਰਾਂ, ਆ ਕਿਆ ਚੀਜ਼ਾਂ ਆ ਗਈਆਂ ਇਹ ਹੋਰ ਕੁਛ?
ਇਹ ਤਾਂ ਕੱਲੀਆਂ ਕਮੀਜ਼ਾਂ ਹੁੰਦੀਆਂ ਨੇ, ਕੱਲੀਆਂ ਕੁਰਤੀਆਂ ਬਾਈ।
ਅੱਛਾ,
ਇੱਕ ਆ ਘੱਟ ਰੇਂਜ ਦੇ ਵਿੱਚ ਆਹ ਚੀਜ਼ ਬਣਾ ਰਹੇ ਆਪਾਂ, ਇਹ ਸਿਰਫ 900 ਰੁਪਏ ਦੀ ਰੇਂਜ ਦਾ ਸੂਟ ਹੈ, ਸਿਰਫ 900 ਰੇਂਜ।
ਇੱਥੇ ਖੜ ਜਾਓ। ਇਹ ਕੱਪੜਾ ਕਿਹੜਾ ਬਾਈ?
ਇਹ ਸ਼ਾਸ਼ਾ ਹੈ, ਨਵਾਂ ਕੱਪੜਾ ਆਇਆ ਹੈ ਸ਼ਾਸ਼ਾ ਜੀ।
ਸ਼ਾਸ਼ਾ।
ਹਲੋ ਫੈਂਸੀ ਬੇਸ ਹੈ।
ਇਹਦੇ ਡਿਜ਼ਾਈਨ ਆਪਣੇ ਆਪ ਹੀ ਨੇ।
ਇਹਦੇ ਡਿਜ਼ਾਈਨ ਬਹੁਤ ਨੇ ਜੀ, ਮੈਂ ਕਿੰਨੇ ਕੁ ਡਿਜ਼ਾਈਨ ਦਿਖਾਈ ਜਾਊਂਗਾ, ਬਹੁਤ ਡਿਜ਼ਾਈਨ ਨੇ, ਬੜੀ ਵੈਰਾਈਟੀ।
ਠੀਕ ਹੈ।
ਬਾਕੀ ਤੁਸੀਂ
ਇਹ ਪੈਸਿਆਂ ਦਾ ਕਿੰਨਾ ਕੁ ਦਾ ਬਣ ਜੂ?
ਬਾਹਾਂ ਤੇ ਹੀ ਵਰਕ ਆਊਗਾ ਤੇ ਮੂਹਰੀਆਂ ਤੇ ਵੀ ਆਊਗਾ, ਨਾਲ ਦੁਪੱਟਾ ਵੀ ਹਰ ਇੱਕ ਚੀਜ਼ ਦੇ।
ਵਿਜ਼ਿਟ ਕਰੋਗੇ ਨਾ, ਹਰ ਇੱਕ ਦੀ ਸਲਵਾਰ ਤੇ ਵਰਕ ਹੈ, ਦੁਪੱਟਾ ਵਰਕ ਹੈ।
ਠੀਕ ਹੈ ਜੀ।
ਹਲੋ
ਖੋਲੋ ਜੀ।
ਇਹਦੇ ਨਾਲ ਦੇ ਬਾਈ।
ਨਹੀਂ, ਇਹ ਹੋਰ ਚੀਜ਼ ਹੈ ਜੀ, ਇਹ ਹੋਰ ਚੀਜ਼ ਹੈ, ਉਹਦੇ ਵਿੱਚ ਮਤਲਬ ਥ੍ਰੈਡ
ਨਹੀਂ ਨਹੀਂ, ਇਹ ਅਲੱਗ ਹੈ ਜੀ, ਇਹ ਹੈਂਡ ਵਰਕ ਦਾ ਪੀਸ ਹੈ।
ਫਿਰ ਕੱਪੜੇ ਕਿੰਨੇ ਕੁ ਤਰ੍ਹਾਂ ਦੇ ਨੇਗੇ?
ਵਰਕ ਹੈ ਜੀ। ਕੱਪੜੇ ਤਾਂ ਲੇਡੀਜ਼ ਕੱਪੜਾ ਤੁਹਾਨੂੰ ਪਤਾ ਸਮਝ ਤੋਂ ਬਾਹਰ ਹੈ, ਬੜੀ ਵੈਰਾਈਟੀ ਹੈ, ਨਵੇਂ ਤੋਂ ਨਵਾਂ,
ਕੱਪੜਾ ਕਹਿੰਦਾ ਕੋਈ ਉਹੀ ਨਹੀਂ ਹੈਗਾ, ਜਿੰਨੇ ਮਰਜ਼ੀ ਤਰ੍ਹਾਂ ਲੈ ਲਓ, ਨਵੇਂ ਤੋਂ ਨਵਾਂ ਕੱਪੜਾ ਦਵਾਂਗੇ, ਨਵੇਂ ਤੋਂ ਨਵਾਂ,
ਨਵੇਂ ਤੋਂ ਨਵਾਂ।
ਹਰ ਇੱਕ ਨਵਾਂ ਨਵਾਂ
ਨਵੇਂ ਤੋਂ ਨਵਾਂ।
ਠੀਕ ਹੈ,
ਕੱਪੜੇ ਦਾ ਨਾਮ ਵੀ ਨਹੀਂ ਸੁਣਿਆ ਹੋਣਾ, ਉਹ ਵੀ ਕੱਪੜਾ ਦਵਾਂਗੇ ਆਪਾਂ, ਉਹ
ਕੱਪੜਾ, ਨਵੇਂ ਡਿਜ਼ਾਈਨ, ਨਵੇਂ ਸਟਾਈਲ। ਬਿਲਕੁਲ।
ਠੀਕ ਹੈ ਬਾਈ।
ਲਓ ਜੀ,
ਵੀ ਕੱਪੜਾ। ਆਹ ਇਹ ਅੱਡ ਹੀ ਕੱਪੜਾ
ਇਹ ਅੱਡਾ ਹੈਗਾ ਇਹਦੇ ਨਾਲ।
ਇਹ ਅਲੱਗ ਹੈ ਜੀ, ਇਹ ਕੱਪੜਾ ਹੋਰ ਹੈ, ਉਹ ਕੱਪੜਾ ਹੋਰ ਹੈ, ਜਿਹੜਾ ਨੀਚੇ ਦਿਖਾਇਆ ਉਹ ਕੱਪੜਾ ਹੋਰ ਹੈ, ਸਾਰੇ ਅਲੱਗ-ਅਲੱਗ ਕੱਪੜੇ।
ਨਵਾਂ ਚੱਲ ਰਿਹਾ ਹੈ, ਜਿਹੜਾ ਹੁਣ ਕੱਪੜੇ ਦਾ ਕਰੇਜ਼ ਹੈ, ਲੇਡੀਜ਼ ਆ ਕੇ ਮੰਗਦੇ ਨੇ।
ਸ਼ਾਪ ਕਿੰਨੇ ਵਜੇ ਓਪਨ ਹੋ ਜਾਂਦੀ ਹੈ ਬਾਈ, ਕਿੰਨੇ ਵਜੇ ਤੱਕ ਰਹਿੰਦੀ ਆ?
ਸ਼ੋਪ ਆਪਣੀ ਹੋ ਜਾਂਦੀ ਆ ਬਾਈ 9 ਵਜੇ ਤੋਂ ਲੈ ਕੇ ਨਾਈਟ 9 ਵਜੇ ਤੱਕ।
ਹਾਂ, 9 ਵਜੇ ਤੋਂ ਲੈ ਕੇ ਰਾਤ ਦੇ
ਤੇ 9 ਵਜੇ ਤੱਕ।
9 ਵਜੇ ਸ਼ੋਪ ਓਪਨ ਹੈ,
9 ਵਜੇ ਤੱਕ। ਠੀਕ ਹੈ ਬਾਈ। ਯਾਰ ਵੈਰਾਈਟੀ ਮੈਂ ਕਹਿੰਦਾ ਚਾਹੇ ਰਾਤ ਤੱਕ ਲੱਗੇ ਰਹੀਏ, ਇੰਨੀ ਇਹਨਾਂ ਕੋਲੇ ਵੀ ਆਪਾਂ ਅੱਕ ਜਾਂਗੇ।
ਵੈਰਾਈਟੀ ਨਹੀਂ ਮੁੱਕੂਗੀ। ਹਲੋ,
ਠੀਕ ਹੈ, ਚੱਕ ਬਈ, ਆ ਚੱਕੋ ਭੈਣੋ ਸੂਟ ਤੇ ਆ ਚੱਕੋ।
ਲਓ ਜੀ,
ਇਹ ਅੱਡ ਅੱਡ ਕੱਪੜੇ ਨੇ ਬਾਈ।
ਇਹ ਸ਼ਿਮਰ ਹੈ ਜੀ, ਆਹ ਸ਼ਿਮਰ ਹੈ, ਆਹ ਮੇਰੇ ਵਾਲਾ ਸ਼ਿਮਰ ਹੈ।
ਸ਼ਿਮਰ ਮਤਲਬ?
ਹਾਂਜੀ, ਇਹ ਸ਼ਿਮਰ ਮਤਲਬ ਕੱਪੜੇ ਦਾ ਨਾਮ ਹੈ ਜੀ। ਜਿਵੇਂ ਤੁਹਾਡਾ ਵੀ ਇੱਕ ਨਾਮ ਹੈ, ਮੇਰਾ ਵੀ ਨਾਮ ਹੈ, ਹਰ ਇੱਕ ਬੰਦੇ ਦਾ ਨਾਮ ਹੈ, ਉਵੇਂ ਇੱਕ ਕੱਪੜੇ ਦਾ ਵੀ ਨਾਮ ਹੈ ਜੀ।
ਅੱਛਾ ਜੀ, ਹਾਂ, ਇਹਨੂੰ ਵੀ ਨਾਮ ਦੇਤਾ। ਚੱਕੋ ਬਈ ਸ਼ਿਮਰ ਲੈ ਜਾਓ ਭਾਈ, ਸ਼ਿਮਰ ਚੱਕ ਬਾਈ।
ਸ਼ਿਮਰ
ਚਲੋ ਬਾਈ, ਕੁਛ ਆਫਰ ਦਓਗੇ ਜਿਹੜਾ ਬੰਦਾ ਆ ਕੇ ਇੱਥੇ ਕਾਫੀ ਸਾਰੀ ਖਰੀਦਦਾਰੀ ਕਰ ਲੇ?
ਵੀਰ ਜੀ, ਆਪਾਂ ਜੇ 50,000 ਰੁਪਏ ਦੀ ਬੰਦਾ ਸ਼ਾਪਿੰਗ ਕਰੂਗਾ ਤਾਂ ਉਹਦੇ ਤੇ ਆਪਾਂ 2500 ਰੁਪਏ ਵਾਲਾ ਸੂਟ ਫ੍ਰੀ ਦੇਵਾਂਗੇ।
ਹਾਂ,
ਬਿਲਕੁਲ ਪੱਕੀ ਗੱਲ ਹੈ ਜੀ।
ਪੱਕੀ ਗੱਲ ਹੋਵੇ, 2500 ਵਾਲੇ ਹੋਵੇ ਕਿਤੇ 500 ਵਾਲਾ ਦੇ ਦੂੰ ਬਾਈ ਯਾਰ।
2500 ਵਾਲਾ ਹੀ ਦੇਵਾਂਗੇ। ਪਹਿਲਾਂ ਰੇਟ ਪੁੱਛ ਲਿਓ, ਬਾਅਦ ਦੇ ਵਿੱਚ ਸੂਟ ਦਿਖਾਵਾਂਗੇ ਤੁਹਾਨੂੰ, ਰੇਟ ਤੁਹਾਨੂੰ ਦੱਸਾਂਗੇ, ਫਿਰ ਤੁਹਾਨੂੰ 2500 ਵਾਲਾ ਸੂਟ ਦਿੱਤਾ ਜਾਊਗਾ।
ਠੀਕ ਹੈ, ਬਸ ਤੁਸੀਂ ਰੇਟ ਬਾਈ ਵਿੱਚ ਹੀ ਦੇਖ ਲਿਓ।
ਆ ਲਓ।
ਹਾਂ, ਤੁਸੀਂ ਰੇਟ ਵਿੱਚ ਹੀ ਦੇਖ ਲਿਓ ਵੀ ਹਾਂ ਇਹ 2500 ਬੋਲ ਰਹੇ ਨੇਗੇ, ਜੋ 50,000 ਦੀ ਹੋ ਗਈ ਸੇਲ ਕੇ ਆਹ ਦਿਓ ਫਰੀ।
ਹਾਂ, ਉਸ ਤੋਂ ਬਾਅਦ ਬਿਲਕੁਲ ਆ ਲਓ ਜੀ, ਦਿਖਾਈ ਚੱਲੋ।
ਮੁੱਕਰ ਨਾ ਜਾਓ ਬਾਈ ਬਣ ਕੇ ਕਿਤੇ।
ਬਹੁਤ ਕੱਪੜਾ ਪਿਆ ਜੀ, ਕਿੰਨਾ ਕੁ ਦਿਖਾਈ ਜਾਊਂਗਾ ਮੈਂ ਤੁਹਾਨੂੰ।
ਲੈ ਬਹੁਤ ਆਹ ਕੱਪੜਾ ਹੀ ਬੜਾ ਸੋਹਣਾ ਬਾਈ ਓਏ, ਰੰਗ ਵੀ ਬੜਾ ਸੋਹਣਾਗਾ ਹੈ।
ਆ ਲਓ, ਆ ਲਓ, ਆ ਲਓ ਜੀ,
ਬਾਕੀ ਬਾਈ ਯਾਰ ਗੱਲਬਾਤ ਐ ਆ, ਭੈਣਾਂ ਨੂੰ ਮੈਂ ਬੇਨਤੀ ਕਰਦਾ ਵੀ ਵੈਰਾਈਟੀ ਤਾਂ ਬਹੁਤ ਜ਼ਿਆਦਾ ਆ, ਠੀਕ ਹੈ। ਮੈਂ ਤੁਹਾਨੂੰ ਸਾਰੀ ਫੋਨ ਤੇ ਨਹੀਂ ਦਿਖਾ ਸਕਦਾ, ਇਹਦੇ ਲਈ ਤੁਹਾਨੂੰ ਸ਼ਾਪ ਤੇ ਆਉਣਾ ਜ਼ਰੂਰ ਪਏਗਾ। ਬਾਕੀ ਆ ਦਿਖਾ ਬਾਈ, ਹੁਣ ਜਾਂਦਾ ਜਾਂਦਾ ਮੈਂ ਦੋ ਚਾਰ ਚੀਜ਼ਾਂ ਹੋਰ ਦਿਖਾ ਜਾਂ ਬਾਈ।
ਆ ਜਾਂਦੇ ਜਾਂਦੇ। ਹਾਂਜੀ, ਦੋ ਕੁ ਪੀਸ ਹੋਰ ਦੇਖ ਲਓ ਬਸ।
ਹਾਂ,
ਹਾਂ, ਜਾਂ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ ਜੀ, ਬਹੁਤ ਜ਼ਿਆਦਾ ਨੇ।
ਲੰਬੀ ਹੋ ਜਾਊਗੀ। ਹਾਂ ਵੀ ਵੈਰਾਈਟੀਆਂ ਬਹੁਤ ਜ਼ਿਆਦਾ ਨੇਗੀਆਂ ਬਾਈ। ਇਹਨਾਂ ਦੇ WhatsApp design ਵੀ ਭੇਜ ਦਿੰਦੇ ਹੋ ਕਈ ਵਾਰ?
ਇਹ ਕਰ WhatsApp ਕਰ ਦਿੰਦੇ ਹਾਂ। ਹਾਂਜੀ, WhatsApp ਤੇ ਕੰਟੈਕਟ ਨੰਬਰ ਤੁਹਾਨੂੰ ਦੇ ਰਹੇ ਹਾਂ ਉਹਦੇ ਤੇ ਸਕਰੀਨ ਦੇ ਉੱਤੇ, ਤੁਸੀਂ ਹਾਂਜੀ ਆਨਲਾਈਨ ਵੀ ਮੰਗਵਾ ਸਕਦੇ ਹੋ
WhatsApp design ਵੀ ਮੰਗਵਾ ਸਕਦੇ ਹੋਗੇ। ਆਨਲਾਈਨ ਸਭ ਕਿਤੇ ਭੇਜ ਦੇਣਗੇ, ਬਾਕੀ ਤੁਸੀਂ ਮੰਗਵਾਉਣ ਵਾਲੇ ਹੋ।
ਸਾਰੇ ਕਿਤੇ।
ਆ ਚੱਕੋ, ਸਭ ਤੋਂ ਵਧੀਆ ਕੱਪੜਾ ਮਿਲੂਗਾ ਤੇ ਸਸਤਾ ਵੀ ਮਿਲੂਗਾ, ਜਿਸ ਤਰ੍ਹਾਂ ਦਾ ਵੀ ਤੁਸੀਂ ਚਾਹੁੰਦੇ ਹੋ ਉਸ ਤਰ੍ਹਾਂ ਦਾ ਕੱਪੜਾ ਮਿਲੂਗਾ। ਤੇ ਬਾਈ ਜੀ ਅਖੀਰ ਦੇ ਵਿੱਚ ਹੁਣ ਆਪਾਂ ਜਾਂਦੇ ਜਾਂਦੇ ਐਦਾਂ ਦੱਸ ਦਿਓ ਵੀ ਆਪਣੀ ਸ਼ਾਪ ਕਿੱਥੇ ਜੇ ਹੈਗੀ।
ਵੀਰ ਜੀ, ਆਪਣੀ ਸ਼ਾਪ ਹੈਗੀ Sarhandi gate, improvement trust market, Malerkotla.
ਠੀਕ ਹੈ ਜੀ, ਇੱਥੇ ਆ ਸਕਦੇ ਹੋਗੇ। ਕੁਛ ਵੀ ਕੱਪੜਾ ਕਿਸੇ ਵੀ ਤਰ੍ਹਾਂ ਦਾ, ਵਿਆਹ ਸ਼ਾਦੀ ਮੌਕੇ, ਖੁਸ਼ੀ ਦੇ ਸਮਾਗਮ ਮੌਕੇ ਆ ਕੇ ਖਰੀਦ ਸਕਦੇ ਹੋਗੇ। ਬਾਕੀ ਆਪਣਾ ਨਾਮ ਲੈ ਕੇ ਆ ਜਾਓ, ਥੋੜੇ ਰੁਪਈਏ ਤੁਹਾਨੂੰ ਹੋਰ ਵੀ ਛੱਡ ਦੇਣਗੇ।
ਹਾਂਜੀ, ਛੱਡਾਂਗੇ ਜੀ।
ਛੱਡਣੇ ਪੈਣਗੇ ਬਾਈ, ਛੱਡੋਗੇ?
50,000 ਰੁਪਏ ਸ਼ਾਪਿੰਗ ਤੇ 2500 ਵਾਲਾ ਸੂਟ ਫ੍ਰੀ ਦੇਵਾਂਗੇ।
ਉਹ ਤਾਂ ਦੇਵਾਂਗੇ ਦੇਵਾਂਗੇ, ਥੋੜੇ ਘਣੇ ਹੋਰ ਵੀ ਛੱਡ ਦਾਂਗੇ।
ਸ਼ੇਅਰ ਕਰਕੇ ਆਜੋ, ਹੋਰ ਤੁਹਾਡਾ ਮਾਨ ਤਾਨ ਕਰਾਂਗੇ।
ਚੱਕ ਬਈ, ਹੁਣ ਸ਼ੇਅਰ ਕਰਕੇ ਆ ਜਾਓ, ਪੂਰਾ ਫੁੱਲ ਮਾਣ ਤਾਨ ਹੋਊਗਾ। ਆ ਜਾਓ ਭੈਣੋ, ਲੈ ਜਾਓ ਮੇਲਾ ਲੁੱਟ ਕੇ। ਧੰਨਵਾਦ।